ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੱਗੇ ਹਾਂ ਜੀ ਆਲੂ ਵਾਲੇ ਪਰੌਂਠੇ ਇੱਕ ਨਵੇਂ ਤਰੀਕੇ ਨਾਲ ਬਣਾਉਣ। ਤੁਸੀਂ ਵੀਡੀਓ ਪੂਰੀ ਦੇਖਣੀ ਆ ਜੀ, ਫਿਰ ਪਤਾ ਲੱਗੇਗਾ। ਕੋਈ ਸਟਫਿੰਗ ਨਹੀਂ ਭਰਨੀ, ਕੋਈ ਝੰਜਟ ਨਹੀਂ ਹੈਗਾ। ਬਹੁਤ ਸੌਖੇ ਢੰਗ ਨਾਲ ਆਪਾਂ ਜਿਹੜਾ ਇਹ ਪਰੌਂਠੇ ਬਣਾ ਕੇ ਤਿਆਰ ਕੀਤੇ ਆ। ਅਣਜਾਣ ਤੋਂ ਅਣਜਾਣ ਬੰਦਾ ਵੀ ਇਹ ਪਰੌਂਠੇ ਬਣਾ ਸਕਦਾ ਹੈ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਉਬਲੇ ਹੋਏ ਆਲੂ ਲੈਣੇ ਆ। ਇਹ ਆਲੂ ਵੱਡੇ ਸੀਗੇ, ਮੈਂ ਫਿਰ ਕੱਟ ਕੇ ਬੋਇਲ ਕਰ ਲੈਂਦੀ ਹਾਂ, ਛੇਤੀ ਹੋ ਜਾਂਦੇ ਆ। ਆਲੂ ਬੋਇਲ ਕਰਕੇ ਛਿਲਕਾ ਉਤਾਰ ਲਿਆ ਜੀ, ਕੱਦੂਕਸ ਕਰ ਲਏ ਤੇ ਜਿੰਨੇ ਕੁ ਆਲੂ ਆਪਾਂ ਨੂੰ ਚਾਹੀਦੇ ਆ ਉਨੇ ਕੁ ਆਲੂ ਲੈ ਲਓ। ਤੇ ਹੁਣ ਆਪਾਂ ਇਹਦੇ ਵਿੱਚ ਕਣਕ ਦਾ ਆਟਾ ਪਾਵਾਂਗੇ। ਜਿੰਨਾ ਆਟਾ ਚਾਹੀਦਾ ਹੈ ਆਪਾਂ ਫੈਮਿਲੀ ਦੇ ਅਕੋਰਡਿੰਗ ਆਟਾ ਪਾ ਲਓ। ਤੇ ਆਲੂ ਮੇਰੇ ਕੋਲ ਇੱਥੇ, ਤੇ ਆਲੂਆਂ ਦੇ ਵਿੱਚ ਆਪਾਂ ਨੇ ਹਰੀ ਮਿਰਚ ਪਾ ਲਈ ਤੇ ਹੁਣ ਕਾਲੀ ਮਿਰਚ ਪਾ ਲਈ ਤੇ ਇੱਕ ਅੱਧਾ ਚਮਚ ਪਾਇਆ ਜੀ ਅਜਵਾਇਣ ਦਾ, ਅੱਧਾ ਚਮਚ ਪਾਇਆ ਜੀ ਜੀਰਾ, ਅੱਧਾ ਹੀ ਚਮਚ ਪਾਇਆ ਜੀ ਆਪਾਂ ਪੀਸੀ ਹੋਈ ਲਾਲ ਮਿਰਚ ਤੇ ਇੱਕ ਚਮਚ ਪਾਇਆ ਜੀ ਧਨੀਆ ਪਾਊਡਰ ਤੇ ਲੋੜ ਅਨੁਸਾਰ ਪਾ ਲੈਣਾ ਜੀ ਆਪਾਂ ਨੇ ਨਮਕ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਜੀ ਮਸਲ ਕੇ ਸਾਰੇ ਮਸਾਲੇ ਨੂੰ ਆਟੇ ਵਿੱਚ। ਇੱਥੇ ਮੇਰੇ ਕੋਲ ਆਲੂ ਥੋੜ੍ਹੇ ਮੈਨੂੰ ਘੱਟ ਲੱਗੇ, ਮੈਂ ਦੋ ਕੁ ਆਲੂ ਹੋਰ ਕੱਦੂਕਸ ਕਰ ਲਏ ਆ। ਤੇ ਆਪਾਂ ਨੇ ਚੰਗੀ ਤਰ੍ਹਾਂ ਆਟੇ ਨੂੰ ਮਿਕਸ ਕਰਕੇ ਫਿਰ ਪਾਣੀ ਲੈਣਾ ਏ। ਪਹਿਲਾਂ ਹੀ ਪਾਣੀ ਨਹੀਂ ਪਾਉਣਾ, ਕਿਉਂਕਿ ਆਲੂ ਜਿਹੜੇ ਆ ਉਹ ਤੇ ਮਸਾਲਾ, ਉਹਦੇ ਨਾਲ ਹੀ ਆਟਾ ਕਾਫੀ ਹੱਦ ਤੱਕ ਤਿਆਰ ਹੋ ਗਿਆ ਸੀ। ਥੋੜ੍ਹਾ ਥੋੜ੍ਹਾ ਪਾਣੀ ਲੈ ਕੇ ਆਪਾਂ ਨੇ ਆਟੇ ਨੂੰ ਗੁੰਨ ਲੈਣਾ ਹੈ ਚੰਗੀ ਤਰ੍ਹਾਂ। ਅਗਰ ਤੁਹਾਡੇ ਹੱਥਾਂ ਨੂੰ ਆਟਾ ਲੱਗਦਾ ਹੈ ਆਲੂ ਲੇਸ ਕਰਕੇ, ਤਾਂ ਤੁਸੀਂ ਹੱਥਾਂ ਨੂੰ ਘਿਓ ਜਾਂ ਤੇਲ ਲਗਾ ਸਕਦੇ ਆ, ਫਿਰ ਆਟਾ ਹੱਥਾਂ ਨੂੰ ਨਹੀਂ ਲੱਗੇਗਾ। ਚੰਗੀ ਤਰ੍ਹਾਂ ਮਸਲ ਮਸਲ ਕੇ ਆਪਾਂ ਨੇ ਆਟੇ ਨੂੰ ਗੁੰਨ ਕੇ ਤਿਆਰ ਕਰ ਲੈਣਾ ਹੈ, ਬਿਲਕੁਲ ਸੌਫਟ ਹੋਣ ਤੱਕ। ਤੇ ਹੁਣ ਆਪਾਂ ਨੇ ਇਸ ਨੂੰ 10-15 ਮਿੰਟ ਲਈ ਰੈਸਟ ਤੇ ਛੱਡ ਦੇਣਾ ਹੈ। ਬਹੁਤ ਵਧੀਆ ਪਰੌਂਠੇ ਬਣਦੇ ਆ ਤੇ ਬਹੁਤ ਸੌਖਾ ਢੰਗ ਹੈ। ਤੇ ਹੁਣ ਆਟੇ ਨੂੰ ਆਪਾਂ 15 ਮਿੰਟ ਬਾਅਦ ਫੇਰ ਇੱਕ ਵਾਰੀ ਚੰਗੀ ਤਰ੍ਹਾਂ ਮੁਲਾਇਮ ਕਰਨਾ ਹੈ। ਜਿੰਨਾ ਮੁਲਾਇਮ ਹੋਏਗਾ, ਉਨੇ ਹੀ ਪਰੌਂਠੇ ਜਿਹੜੇ ਆ ਆਪਣੇ ਬਿਲਕੁਲ ਸੌਫਟ ਬਣਨਗੇ, ਕੋਈ ਟੁੱਟੇਗਾ ਨਹੀਂ ਕਿਸੇ ਪਾਸਿਓਂ ਵੀ। ਲਓ ਜੀ, ਆਟਾ ਹੋ ਗਿਆ ਬਿਲਕੁਲ ਰੈਡੀ ਤੇ ਹੁਣ ਆਪਾਂ ਨੇ ਪਰੌਂਠੇ ਤਿਆਰ ਕਰਨੇ ਆ। ਇੰਨੇ ਵਧੀਆ ਤਰੀਕੇ ਨਾਲ ਵੇਲਿਆ ਗਿਆ ਸੀ ਪਰੌਂਠਾ, ਰੋਟੀ ਬਿਲਕੁਲ ਵੀ ਚੱਕਲੇ ਨਾਲ ਲੱਗੀ ਨਹੀਂ ਹੈ, ਟੁੱਟੀ ਨਹੀਂ ਹੈ, ਨਾ ਕਿਸੇ ਪਾਸਿਓਂ ਮਸਾਲਾ ਨਿਕਲਿਆ ਹੈ, ਨਾ ਚੱਕਲੇ ਦੇ ਨਾਲ ਚਿਪਕੀ ਹੈ। ਤੁਸੀਂ ਚੈੱਕ ਕਰ ਸਕਦੇ ਆ। ਦੇਖੋ ਕਿੰਨੀ ਪਤਲੀ ਲੇਅਰ ਰੋਟੀ ਦੀ ਬਣਾਈ ਹੈ ਤੇ ਕਿਸੇ ਪਾਸਿਓਂ ਵੀ ਟੁੱਟੀ ਨਹੀਂ ਹੈਗੀ। ਤੇ ਹੁਣ ਆਪਾਂ ਨੇ ਇਸ ਨੂੰ ਘਿਓ ਲਗਾ ਲੈਣਾ ਹੈ। ਘਿਓ ਲਗਾ ਕੇ ਤੁਸੀਂ ਇਹਦਾ ਪਰੌਂਠਾ ਤਿਆਰ ਕਰਨਾ ਹੈ। ਜਿਸ ਵੀ ਸ਼ੇਪ ਵਿੱਚ ਤੁਸੀਂ ਪਸੰਦ ਕਰਦੇ ਆ ਪਰੌਂਠਾ ਬਣਾ ਸਕਦੇ ਆ।
ਲੱਛਾ ਪਰੌਂਠਾ ਵੀ ਬਣ ਸਕਦਾ ਹੈ, ਬਣ ਜਾਂਦਾ ਇਹਦਾ, ਕਿਉਂਕਿ ਸੌਫਟ ਹੋ ਗਿਆ ਹੈ ਆਟਾ ਬਿਲਕੁਲ। ਇਸ ਤਰ੍ਹਾਂ ਆਪਾਂ ਨੇ ਇੱਕ ਇੱਕ ਕਰਕੇ ਸਾਰੇ ਪਰੌਂਠੇ ਕਰ ਲੈਣੇ ਆ ਜੀ ਤਿਆਰ। ਤੇ ਬਿਲਕੁਲ ਨਹੀਂ ਟੁੱਟਦਾ, ਨਾ ਕੋਈ ਸਟਫਿੰਗ ਭਰਨੀ ਹੈ ਤੇ ਬੱਚੇ ਵੀ ਬਣਾ ਕੇ ਖਾ ਸਕਦੇ ਆ। ਇੱਥੇ ਆਪਾਂ ਸਰ੍ਹੋਂ ਦਾ ਤੇਲ ਯੂਜ਼ ਕੀਤਾ ਹੈ ਜੀ। ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਕਾੜ੍ਹ ਲਿਆ ਸੀ, ਫਿਰ ਉਹਨੂੰ ਆਪਾਂ ਨੇ ਪਰੌਂਠਿਆਂ 'ਤੇ ਲਾਇਆ ਏ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਦੇਸੀ ਘਿਓ ਜਿਹੜਾ ਏ ਫਿਰ ਪਚਾਉਣਾ ਔਖਾ ਹੋ ਜਾਂਦਾ ਏ। ਸਰ੍ਹੋਂ ਦਾ ਤੇਲ ਆਪਾਂ ਨੂੰ ਨੁਕਸਾਨ ਨਹੀਂ ਕਰਦਾ, ਇਸ ਕਰਕੇ ਆਪਾਂ ਨੂੰ ਕਦੇ ਕਦੇ ਸਰ੍ਹੋਂ ਦਾ ਤੇਲ ਵੀ ਲਗਾ ਲੈਣਾ ਚਾਹੀਦਾ ਏ। ਬਹੁਤ ਪਤਲੇ ਪਤਲੇ ਪਰੌਂਠੇ ਬਣੇ ਆ, ਬਿਲਕੁਲ ਰੂੰ ਵਰਗੇ, ਬਿਲਕੁਲ ਪੋਲੇ ਪੋਲੇ। ਬੱਚੇ ਵੱਡੇ ਸਭ ਪਸੰਦ ਕਰਨਗੇ। ਤੁਸੀਂ ਟਿਫਨ 'ਚ ਵੀ ਦੇ ਸਕਦੇ ਆ, ਅਗਰ ਤੁਹਾਡੇ ਘਰ ਕੋਈ ਐਮਰਜੈਂਸੀ ਮਹਿਮਾਨ ਆ ਜਾਂਦੇ ਆ, ਤੇ ਇਹ ਬਹੁਤ ਜਲਦੀ ਬਣਨ ਵਾਲਾ ਨਾਸ਼ਤਾ ਏ। ਤੁਸੀਂ ਇਸ ਤਰ੍ਹਾਂ ਪਰੌਂਠੇ ਤਿਆਰ ਕਰ ਸਕਦੇ ਆ। ਲਓ ਜੀ, ਆਪਾਂ ਨੇ ਇੱਕ ਇੱਕ ਕਰਕੇ ਸਾਰੇ ਪਰੌਂਠੇ ਕਰ ਲਏ ਆ ਜੀ ਤਿਆਰ। ਦਹੀਂ ਮੱਖਣ ਨਾਲ ਸਰਵ ਕੀਤੇ ਆ। ਮਹਿਮਾਨਾਂ ਨੂੰ ਵੀ ਦਿਓ, ਆਪ ਵੀ ਖਾਓ। ਬਹੁਤ ਵਧੀਆ, ਸਾਨੂੰ ਤਾਂ ਬਹੁਤ ਪਸੰਦ ਆਏ ਆ, ਤੁਹਾਨੂੰ ਵੀ ਆਉਣਗੇ। ਇੰਨੀ ਕੁ ਵੀਡੀਓ ਸੀ ਜੀ ਮੇਰੀ। ਅਗਰ ਤੁਹਾਨੂੰ ਪਸੰਦ ਆਈ ਵੀਡੀਓ ਮੇਰੀ, ਅੱਗੇ ਸ਼ੇਅਰ, ਲਾਈਕ ਤੇ ਜ਼ਰੂਰ ਕਮੈਂਟ ਜ਼ਰੂਰ ਕਰਨਾ। ਤੇ ਅਗਲੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ ਆਵਾਂਗੇ ਜੀ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।